ਇਹ ਜਿਹੜਾ ਚਿੱਟੇ ਵੇਚਣ ਵਾਲੇ ਇਹਨਾਂ ਦੇ ਹੁਣ ਵਾਲੀ ਸਰਕਾਰ 'ਚ ਇੰਨੇ ਕੁ ਹੌਸਲੇ ਬੁਲੰਦ ਹੋ ਚੁੱਕੇ ਆ, ਇਹ ਹਰ 2 ਮਹੀਨੇ ਬਾਅਦ ਸਾਡੇ ਗਲ ਪੈ ਜਾਂਦੇ ਆ ਜੀ।
ਦਾ ਹੀ ਰੌਲਾ, ਇਹ ਚਿੱਟਾ ਵੇਚਦੇ ਸੀਗੇ ਅਤੇ ਅਸੀਂ ਰੋਕਦੇ ਸੀ। ਫਾਦਰ ਸਾਹਿਬ ਮੇਰੇ MC ਆ ਅਤੇ ਅਸੀਂ ਚਿੱਟੇ ਦੇ ਖਿਲਾਫ ਆਵਾਜ਼ ਚੱਕਦੇ ਸੀ। ਮੇਰੇ ਸਾਰੇ ਚਾਚੇ ਤਾਏ ਦੇ ਮੁੰਡੇ, ਅਸੀਂ ਇੱਥੇ ਲੰਘਣ ਵਾਲੇ ਨੂੰ ਦਿੱਕਤ ਪਰੇਸ਼ਾਨੀ ਸੀ। ਇੱਥੇ ਚਿੱਟੇ ਦੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਸੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ। ਇਹ ਸਾਡੀ ਪੁਰਾਣੀ ਰੰਜਿਸ਼ ਆ। ਫਿਰ ਇਹਨਾਂ ਨੇ ਹੁਣ ਮੇਰੀ ਮੈਰਿਜ ਸੀ, ਇਹਨਾਂ ਨੇ ਕਿਸੇ ਨੂੰ ਕਿਹਾ ਕਿ ਜਿੱਦਣ ਇਹਦੀ ਬਰਾਤ ਹੋਈ ਅਸੀਂ ਘੇਰਨੀ ਆ, ਅਤੇ ਉਸ ਦਿਨ ਵੀ ਚਲੋ ਅਸੀਂ ਕਰ ਕਰਾ ਕੇ ਜਿਵੇਂ ਮਰਜ਼ੀ ਪੰਚਾਇਤ ਦੇ ਰੂ।
50 ਤੋਂ 100 ਜਣਾ ਆਏ ਆ, ਠੀਕ ਹੈ ਜੀ। ਇਹਨਾਂ ਕੋਲੇ ਪਤਾ ਨਹੀਂ ਕਿੰਨਾ ਕੁ ਨਜਾਇਜ਼ ਅਸਲਾ ਵੀ ਮੈਨੂੰ ਤਾਂ ਸਮਝ ਨਹੀਂ ਆਉਂਦੀ, ਜਿਹੜੇ ਹਿਸਾਬ ਨਾਲ ਜਿੰਨੇ ਫਾਇਰ ਕੀਤੇ ਆ, ਘੱਟੋ ਘੱਟ ਤਾਂ ਇਹਨਾਂ ਕੋਲੇ ਜੇ 50 ਜਾਣੇ ਸੀ ਤਾਂ 50 ਜਣਿਆਂ ਕੋਲੇ ਅਸਲਾ ਹੋਣਾ ਵਾ ਜਿੰਨੇ ਇਹਨਾਂ ਨੇ ਫਾਇਰ ਕੀਤੇ ਆ। ਨਾ 2-2.5 ਸਾਲ ਤੋਂ ਸੋਸ਼ਲ ਮੀਡੀਆ ਤੇ ਅੱਗੇ ਵੀ ਇੱਥੇ ਨਾ ਚਿੱਟੇ ਦਾ ਬਹੁਤ ਤਗੜਾ ਇੱਕ ਨੈਕਸਸ ਚੱਲਦਾ ਸੀਗਾ ਤੇ ਅਸੀਂ ਉਹਨੂੰ ਤੋੜਨ ਲਈ ਚਲੋ ਮੁਹੱਲੇ ਵਾਲੇ ਸਾਰਿਆਂ ਨੇ ਸਾਥ ਦਿੱਤਾ ਵੀ ਇੱਥੇ ਲਾਈਨਾਂ ਲੱਗੀਆਂ ਰਹਿੰਦੀਆਂ ਵਾ, ਇੱਕੋ ਰਾਹ ਸੀ, ਸਿੰਗਲ ਰਾਹ ਵਾ, ਇੱਥੇ ਲੰਘਣ 'ਚ ਬਹੁਤ ਪਰੇਸ਼ਾਨੀ ਆ। ਉਦੋਂ ਵੀ ਨਾ ਸੋਸ਼ਲ ਮੀਡੀਆ ਤੇ ਚਲੋ ਇਹਨਾਂ ਦੇ ਖਿਲਾਫ ਨਾ ਮੁੱਦਾ ਚੱਕਿਆ ਵੀ ਯਾਰ ਆਪਾਂ ਰੁਕ ਗਏ। ਪਹਿਲਾਂ ਕਾਂਗਰਸ ਸਰਕਾਰ ਸੀਗੀ, ਚਲੋ ਅਸੀਂ ਤਾਂ ਆਮ ਆਦਮੀ ਪਾਰਟੀ ਨੇ ਵੀ ਪ੍ਰਚਾਰ ਵੀ ਇਸੇ ਚੀਜ਼ ਦਾ ਕੀਤਾ ਐਮਐਲਏ ਸਾਹਿਬ ਨੇ ਵੀ ਚਲੋ ਜੀ ਚਿੱਟਾ ਬੰਦ ਕਰਾਓ, ਠੀਕ ਹੈ ਨਾ।
ਰਾਤੀ ਕੀ ਘਟਨਾ ਵਾਪਰੀ ਹੈ?
ਰਾਤੀ ਕੀ ਘਟਨਾ ਵਾਪਰੀ ਜੀ, ਇਹ MC ਦਾ ਘਰ ਆ ਜੀ, ਇਹਦੇ ਵੀ ਕਾਂਗਰਸ ਇਹਨਾਂ ਨੇ ਵੀ ਮੁੱਦਾ ਚੱਕਿਆ ਸੀ ਚਿੱਟੇ ਦਾ। ਇਹ ਜਿਹੜਾ ਚਿੱਟੇ ਵੇਚਣ ਵਾਲੇ ਇਹਨਾਂ ਦੇ ਹੁਣ ਵਾਲੀ ਸਰਕਾਰ 'ਚ ਇੰਨੇ ਕੁ ਹੌਸਲੇ ਬੁਲੰਦ ਹੋ ਚੁੱਕੇ ਆ, ਇਹ ਹਰ 2 ਮਹੀਨੇ ਬਾਅਦ ਸਾਡੇ ਗਲ ਪੈ ਜਾਂਦੇ ਆ ਜੀ, ਠੀਕ ਹੈ। ਇਹਨੇ ਮੇਰੇ ਚਾਚੇ ਦੇ ਮੁੰਡੇ ਦਾ ਲੜਕੇ ਦਾ ਵਿਆਹ ਸੀਗਾ ਤੇ ਇਹਨਾਂ ਨੇ ਧਮਕੀ ਦਿੱਤੀ ਸੀ ਵੀ ਤੁਹਾਡਾ ਵਿਆਹ ਹੀ ਸਫਲ ਨਹੀਂ ਹੋਣ ਦੇਣਾ ਗਾ। ਉਹਦੇ ਰੰਜਿਸ਼ ਕਰਕੇ ਰਾਤੀ ਹੀ ਰਿਸੈਪਸ਼ਨ ਪਾਰਟੀ ਤੋਂ ਸਾਰੇ ਆ ਕੇ ਤੇ ਜਦੋਂ ਰਿਸ਼ਤੇਦਾਰ ਤੋਰ ਰਹੇ ਸੀ ਤੇ ਇਹਨਾਂ ਨੇ ਕੋਠੇ ਤੇ ਇੱਕ ਵੱਟਾ ਮਾਰਿਆ, ਗੱਡੀ ਦਾ ਸ਼ੀਸ਼ਾ ਭੰਨਿਆ ਪਹਿਲਾਂ, ਠੀਕ ਹੈ। ਉਹਦੇ ਲਈ ਅਸੀਂ ਵੀ ਇਕੱਠੇ ਹੋ ਗਏ ਬਾਅਦ 'ਚ ਸਾਰੇ, ਅਸੀਂ ਵੀ ਚਲੋ ਇਹਨਾਂ ਦੇ ਬਰਾਬਰ ਅੱਗੋਂ ਜਦੋਂ ਇਹ ਮਾਰਨ ਲੱਗੇ ਕੋਠੇ ਤੇ ਇਹ ਵੀ ਚੜ੍ਹ ਕੇ ਮਾਰਨ ਲੱਗੇ। ਚਲੋ ਉੱਥੇ SHO ਸਾਹਿਬ ਆਏ ਆ, ਉਹਨਾਂ ਨੇ ਦੋਵਾਂ ਧਿਰਾਂ ਨੂੰ ਵੱਖ ਕਰ ਦਿੱਤਾ। ਚਲੋ ਉੱਥੇ ਰਹੇ ਅੱਧਾ ਪੌਣਾ ਘੰਟਾ ਰਹੇ ਤੇ ਉਹਨਾਂ ਨੇ ਕਿਹਾ ਵੀ ਚਲੋ ਪੈ ਜਾਓ ਆਪਦਾ ਟਿਕਟ ਟਕਾ ਜਾਓ, ਹੁਣ ਕੋਈ ਗੱਲਬਾਤ ਨਹੀਂ ਹੁੰਦੀ ਗੀ। ਉਦੋਂ ਬਾਅਦ ਚਲੋ ਅਸੀਂ ਆਪਦਾ ਸੌਂ ਗਏ ਆ, ਇਹ ਇੱਧਰਲੇ ਘਰੇ ਰਹਿ ਗਏ, ਅਸੀਂ ਆਪਦੇ ਅੰਦਰਲੇ ਘਰੇ ਗਏ ਚਲੇ, ਬਾਕੀ ਇਹਨਾਂ ਨੂੰ ਰਿਸ਼ਤੇਦਾਰ ਇੱਥੇ ਰਹਿ ਪਏ ਜਿਹੜੇ ਆਏ ਸੀਗੇ। ਉਦੋਂ ਬਾਅਦ ਇਹ 3, 3:15 ਵਜੇ 50 ਤੋਂ 100 ਜਣਾ ਆਏ ਆ, ਠੀਕ ਹੈ ਜੀ। ਇਹਨਾਂ ਕੋਲੇ ਪਤਾ ਨਹੀਂ ਕਿੰਨਾ ਕੁ ਨਜਾਇਜ਼ ਅਸਲਾ ਵੀ ਮੈਨੂੰ ਤਾਂ ਸਮਝ ਨਹੀਂ ਆਉਂਦੀ, ਜਿਹੜੇ ਹਿਸਾਬ ਨਾਲ ਜਿੰਨੇ ਫਾਇਰ ਕੀਤੇ ਆ, ਘੱਟੋ ਘੱਟ ਤਾਂ ਇਹਨਾਂ ਕੋਲੇ ਜੇ 50 ਜਾਣੇ ਸੀ ਤਾਂ 50 ਜਣਿਆਂ ਕੋਲੇ ਅਸਲਾ ਹੋਣਾ ਵਾ ਜਿੰਨੇ ਇਹਨਾਂ ਨੇ ਫਾਇਰ ਕੀਤੇ ਆ। ਇਹਨਾਂ ਨੇ ਫਾਇਰ ਸਾਰੇ ਗੇਟ ਭੰਨੇ ਆ, ਸਾਰੇ ਗੇਟਾਂ ਤੇ ਫਾਇਰ ਕੀਤੇ ਆ, ਗੱਡੀ ਆ, ਗੱਡੀ ਤੇ ਫਾਇਰ ਕੀਤਾ। ਫਿਰ ਇਹਨਾਂ ਦਾ ਤਾਂ ਵੀ ਨਹੀਂ ਮਨ ਭਰਿਆ, ਇਹ ਗੇਟ ਤੋੜ ਕੇ ਅੰਦਰ ਗਏ ਆ। ਅੰਦਰ ਬਾਕੀਆਂ ਨੇ ਲੌਕ ਕਰ ਲਏ ਸਾਰੇ ਆਪਦੇ ਦਰਵਾਜ਼ੇ, ਭੂਆ ਜੀ ਬਾਹਰ ਲੌਬੀ 'ਚ ਪਏ ਸੀਗੇ। ਜਦੋਂ ਉਹ ਉੱਠ ਕੇ ਜਾਣ ਲੱਗੇ ਇਹਨਾਂ ਨੇ ਉਹਨਾਂ ਦੇ ਪੇਟ 'ਚ ਫਾਇਰ ਕੀਤਾ ਸਿੱਧਾ, ਠੀਕ ਹੈ ਜੀ। ਫਿਰ ਲਲਕਾਰੇ ਕੋਠੇ 'ਤੇ ਚੜ੍ਹ ਕੇ ਲਲਕਾਰੇ ਮਾਰੋ ਵੀ ਆ ਜਾਓ, ਉਦੋਂ ਸੀਗੇ ਹੁਣ ਆਓ ਵੀ ਹੁਣ ਅਸੀਂ।
ਉਹ ਇੱਕ ਪਾਰਟੀ ਦੇ ਘਰੇ ਜਿਹੜੀ ਕੰਪਲੇਨੈਂਟ ਪਾਰਟੀ, ਉਹਨਾਂ ਦੇ ਬੱਚੇ ਦੀ ਮੈਰਿਜ ਸੀਗੀ ਤੇ ਇਹਨਾਂ ਦੀ ਪੁਰਾਣੀ ਲਾਗ ਡਾਟ ਚੱਲ ਰਹੀ ਕਾਫੀ ਸਾਲਾਂ ਤੋਂ, ਪਹਿਲਾਂ ਵੀ ਪਰਚੇ ਦਰਜ। ਠੀਕ ਹੈ, ਤੇ ਉਹ ਜਿਸ ਕਰਕੇ ਇਹਨਾਂ ਦੀ ਰਾਤ ਲੜਾਈ ਹੋਈ ਆਪਸ ਵਿੱਚ। ਅਸੀਂ ਮੌਕੇ ਤੇ ਜਾ ਕੇ ਜਿਹੜੇ ਕੋਈ ਦੋ ਤਿੰਨ ਸ਼ੱਕੀ ਜਿਹੜੇ ਬੰਦੇ ਦੋ ਤਿੰਨ ਸੀਗੇ, ਉਹਨਾਂ ਨੂੰ ਰਾਉਂਡ ਅਪ ਕਰ ਲਿਆ।
ਆਉਣ ਦਾ ਹੀ ਰੌਲਾ, ਇਹ ਚਿੱਟਾ ਵੇਚਦੇ ਸੀਗੇ ਅਤੇ ਅਸੀਂ ਰੋਕਦੇ ਸੀ। ਫਾਦਰ ਸਾਹਿਬ ਮੇਰੇ MC ਆ ਅਤੇ ਅਸੀਂ ਚਿੱਟੇ ਦੇ ਖਿਲਾਫ ਆਵਾਜ਼ ਚੱਕਦੇ ਸੀ। ਮੇਰੇ ਸਾਰੇ ਚਾਚੇ ਤਾਏ ਦੇ ਮੁੰਡੇ, ਅਸੀਂ ਇੱਥੇ ਲੰਘਣ ਵਾਲਿਆਂ ਨੂੰ ਦਿੱਕਤ ਪਰੇਸ਼ਾਨੀ ਸੀ। ਇੱਥੇ ਚਿੱਟੇ ਦੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਸੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ। ਇਹ ਸਾਡੀ ਪੁਰਾਣੀ ਰੰਜਿਸ਼ ਆ। ਫਿਰ ਇਹਨਾਂ ਨੇ ਹੁਣ ਮੇਰੀ ਮੈਰਿਜ ਸੀ, ਇਹਨਾਂ ਨੇ ਕਿਸੇ ਨੂੰ ਕਿਹਾ ਕਿ ਜਿੱਦਣ ਇਹਦੀ ਬਰਾਤ ਹੋਈ ਅਸੀਂ ਘੇਰਨੀ ਆ, ਅਤੇ ਉਸ ਦਿਨ ਵੀ ਚਲੋ ਅਸੀਂ ਕਰ ਕਰਾ ਕੇ ਜਿਵੇਂ ਮਰਜ਼ੀ ਪੰਚਾਇਤ ਦੇ ਰੂਹ ਅਤੇ ਅਸੀਂ ਚਲੋ ਵਧੀਆ ਗਏ ਆਏ ਉੱਥੋਂ, ਚਲੋ ਕੋਈ ਗੱਲਬਾਤ। ਕੱਲ੍ਹ ਰਿਸੈਪਸ਼ਨ ਪਾਰਟੀ ਸੀ, ਸਾਰੇ ਰਿਸ਼ਤੇਦਾਰ ਇੱਥੇ ਬੈਠੇ ਹੋਏ ਸੀ, ਕਈ ਘਰਾਂ ਨੂੰ ਜਾਂਦੇ ਪਏ ਸੀ। ਇੱਧਰੋਂ ਆਪਣੇ ਗੈਸਟ ਆਏ ਹੋਏ ਸੀ, ਉਹ ਜਾ ਰਹੇ ਅਤੇ ਉਹਨਾਂ ਦੀ ਗੱਡੀ 'ਤੇ ਪਹਿਲਾਂ ਇਹਨਾਂ ਨੇ ਮਾਰੀਆਂ ਇੱਟਾਂ, ਉਹ ਕੋਠੇ ਤੋਂ ਚੜ੍ਹ ਕੇ ਉਹਨਾਂ ਦੀ ਗੱਡੀ ਦੀ ਭੰਨ ਤੋੜ ਕੀਤੀ ਚੰਗੀ। ਉਸ ਤੋਂ ਬਾਅਦ police ਆਈ, police ਨੇ ਆ ਕੇ ਟਿਕਟ ਟਕਾ ਕਰਾ ਤਾ ਅਤੇ ਅਸੀਂ ਵੀ ਇੱਧਰ ਸੌਂ ਸੂ ਗਏ ਅਤੇ ਉਹ ਵੀ ਆਪਦੇ ਘਰੋਂ ਘਰੀ ਚਲੇ ਗਏ। ਫਿਰ 3, 3:30 ਦੇ ਕਰੀਬ ਇਹ 100 150 ਮੁੰਡਾ ਇਕੱਠਾ ਹੋ ਕੇ ਆਇਆ। ਇੰਨੇ ਕੁ ਇਹਨਾਂ ਨੇ ਫਾਇਰ ਕੀਤੇ ਆ ਬੂਹਿਆਂ 'ਤੇ, ਗੰਡਾਸੇ, ਕਾਪੇ ਜੋ ਵੀ ਮਾਰਿਆ। ਉੱਧਰ ਮੇਰੇ ਰੂਮ ਵਾਲਾ ਬੂਹਾ ਪਿੱਛੋਂ ਦੀ ਭੰਨਿਆ ਅਤੇ ਇੱਥੇ ਫਾਇਰ ਕੀਤੇ ਬਹੁਤ ਇਹਨਾਂ ਨੇ। ਮੇਰੇ ਭੂਆ ਜੀ ਦੇ ਉੱਥੇ ਪਏ ਹੋਏ ਸੀ ਉਹ ਲੋਬੀ 'ਚ, ਉਹਨਾਂ ਦੇ ਫਾਇਰ ਮਾਰਿਆ ਅੰਦਰ ਜਾ ਕੇ ਇਹਨਾਂ ਨੇ।
ਇਹ ਜਿਹੜਾ ਚਿੱਟੇ ਵੇਚਣ ਵਾਲੇ ਇਹਨਾਂ ਦੇ ਹੁਣ ਵਾਲੀ ਸਰਕਾਰ 'ਚ ਇੰਨੇ ਕੁ ਹੌਸਲੇ ਬੁਲੰਦ ਹੋ ਚੁੱਕੇ ਆ, ਇਹ ਹਰ 2 ਮਹੀਨੇ ਬਾਅਦ ਸਾਡੇ ਗਲ ਪੈ ਜਾਂਦੇ ਆ ਜੀ।
ਆਉਣ ਦਾ ਹੀ ਰੌਲਾ, ਇਹ ਚਿੱਟਾ ਵੇਚਦੇ ਸੀਗੇ ਅਤੇ ਅਸੀਂ ਰੋਕਦੇ ਸੀ। ਫਾਦਰ ਸਾਹਿਬ ਮੇਰੇ MC ਆ ਅਤੇ ਅਸੀਂ ਚਿੱਟੇ ਦੇ ਖਿਲਾਫ ਆਵਾਜ਼ ਚੱਕਦੇ ਸੀ। ਮੇਰੇ ਸਾਰੇ ਚਾਚੇ ਤਾਏ ਦੇ ਮੁੰਡੇ, ਅਸੀਂ ਇੱਥੇ ਲੰਘਣ ਵਾਲਿਆਂ ਨੂੰ ਦਿੱਕਤ ਪਰੇਸ਼ਾਨੀ ਸੀ। ਇੱਥੇ ਚਿੱਟੇ ਦੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਸੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ। ਇਹ ਸਾਡੀ ਪੁਰਾਣੀ ਰੰਜਿਸ਼ ਆ। ਫਿਰ ਇਹਨਾਂ ਨੇ ਹੁਣ ਮੇਰੀ ਮੈਰਿਜ ਸੀ, ਇਹਨਾਂ ਨੇ ਕਿਸੇ ਨੂੰ ਕਿਹਾ ਕਿ ਜਿੱਦਣ ਇਹਦੀ ਬਰਾਤ ਹੋਈ ਅਸੀਂ ਘੇਰਨੀ ਆ, ਅਤੇ ਉਸ ਦਿਨ ਵੀ ਚਲੋ ਅਸੀਂ ਕਰ ਕਰਾ ਕੇ ਜਿਵੇਂ ਮਰਜ਼ੀ ਪੰਚਾਇਤ ਦੇ ਰੂਹ।
ਬਹੁਤ 50 ਤੋਂ 100 ਜਣਾ ਆਏ ਆ, ਠੀਕ ਹੈ ਜੀ। ਇਹਨਾਂ ਕੋਲੇ ਪਤਾ ਨਹੀਂ ਕਿੰਨਾ ਕੁ ਨਜਾਇਜ਼ ਅਸਲਾ ਵੀ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਜਿਹੜੇ ਹਿਸਾਬ ਨਾਲ ਜਿੰਨੇ ਫਾਇਰ ਕੀਤੇ ਆ, ਘੱਟੋ ਘੱਟ ਤਾਂ ਇਹਨਾਂ ਕੋਲੇ ਜੇ 50 ਜਾਣੇ ਸੀ ਤਾਂ 50 ਜਣਿਆਂ ਕੋਲੇ ਅਸਲਾ ਹੋਣਾ ਵਾ ਜਿੰਨੇ ਇਹਨਾਂ ਨੇ ਫਾਇਰ ਕੀਤੇ ਆ। ਨਾ 2-2.5 ਸਾਲ ਤੋਂ ਸੋਸ਼ਲ ਮੀਡੀਆ 'ਤੇ ਅੱਗੇ ਵੀ ਇੱਥੇ ਨਾ ਚਿੱਟੇ ਦਾ ਬਹੁਤ ਤਗੜਾ ਇੱਕ ਨੈਕਸਸ ਚੱਲਦਾ ਸੀਗਾ ਅਤੇ ਅਸੀਂ ਉਹਨੂੰ ਤੋੜਨ ਲਈ ਚਲੋ ਮੁਹੱਲੇ ਵਾਲੇ ਸਾਰਿਆਂ ਨੇ ਸਾਥ ਦਿੱਤਾ ਵੀ ਇੱਥੇ ਲਾਈਨਾਂ ਲੱਗੀਆਂ ਰਹਿੰਦੀਆਂ ਵਾ, ਇੱਕੋ ਰਾਹ ਸੀ, ਸਿੰਗਲ ਰਾਹ ਵਾ, ਇੱਥੇ ਲੰਘਣ 'ਚ ਬਹੁਤ ਪਰੇਸ਼ਾਨੀ। ਅਸੀਂ ਉਦੋਂ ਦੀ ਨਾ ਸੋਸ਼ਲ ਮੀਡੀਆ 'ਤੇ ਚਲੋ ਇਹਨਾਂ ਦੇ ਖਿਲਾਫ ਨਾ ਮੁੱਦਾ ਚੱਕਿਆ ਵੀ ਯਾਰ ਆਪਾਂ ਰੁਕ ਗਏ। ਪਹਿਲਾਂ ਕਾਂਗਰਸ ਸਰਕਾਰ ਸੀਗੀ, ਚਲੋ ਅਸੀਂ ਤਾਂ ਆਮ ਆਦਮੀ ਪਾਰਟੀ ਨੇ ਵੀ ਪ੍ਰਚਾਰ ਵੀ ਇਸੇ ਚੀਜ਼ ਦਾ ਕੀਤਾ ਐਮਐਲਏ ਸਾਹਿਬ ਨਾਲ ਵੀ ਚਲੋ ਜੀ ਚਿੱਟਾ ਬੰਦ ਕਰਾਓ, ਠੀਕ ਹੈ ਨਾ।
ਰਾਤੀ ਕੀ ਘਟਨਾ ਵਾਪਰੀ ਹੈ?
ਰਾਤੀ ਕੀ ਘਟਨਾ ਵਾਪਰੀ ਜੀ, ਇਹ MC ਦਾ ਘਰ ਆ ਜੀ, ਇਹਨੇ ਵੀ ਕਾਂਗਰਸ, ਇਹਨਾਂ ਨੇ ਵੀ ਮੁੱਦਾ ਚੱਕਿਆ ਸੀ ਚਿੱਟੇ ਦਾ। ਇਹ ਜਿਹੜਾ ਚਿੱਟੇ ਵੇਚਣ ਵਾਲੇ ਇਹਨਾਂ ਦੇ ਹੁਣ ਵਾਲੀ ਸਰਕਾਰ 'ਚ ਇੰਨੇ ਕੁ ਹੌਸਲੇ ਬੁਲੰਦ ਹੋ ਚੁੱਕੇ ਆ, ਇਹ ਹਰ 2 ਮਹੀਨੇ ਬਾਅਦ ਸਾਡੇ ਗਲ ਪੈ ਜਾਂਦੇ ਆ ਜੀ, ਠੀਕ ਹੈ। ਇਹਨੇ ਮੇਰੇ ਚਾਚੇ ਦੇ ਮੁੰਡੇ ਦਾ ਲੜਕੇ ਦਾ ਵਿਆਹ ਸੀਗਾ ਅਤੇ ਇਹਨਾਂ ਨੇ ਧਮਕੀ ਦਿੱਤੀ ਸੀ ਵੀ ਤੁਹਾਡਾ ਵਿਆਹ ਹੀ ਸਫਲ ਨਹੀਂ ਹੋਣ ਦੇਣਾ ਗਾ। ਉਹਦੇ ਰੰਜਿਸ਼ ਕਰਕੇ ਰਾਤੀ ਹੀ ਰਿਸੈਪਸ਼ਨ ਪਾਰਟੀ ਤੋਂ ਸਾਰੇ ਆ ਕੇ ਤੇ ਜਦੋਂ ਰਿਸ਼ਤੇਦਾਰ ਤੋਰ ਰਹੇ ਸੀ ਤੇ ਇਹਨਾਂ ਨੇ ਕੋਠੇ ਤੇ ਇੱਕ ਵੱਟਾ ਮਾਰਿਆ, ਗੱਡੀ ਦਾ ਸ਼ੀਸ਼ਾ ਭੰਨਿਆ ਪਹਿਲਾਂ, ਠੀਕ ਹੈ। ਉਹਦੇ ਲਈ ਅਸੀਂ ਵੀ ਇਕੱਠੇ ਹੋ ਗਏ ਬਾਅਦ 'ਚ ਸਾਰੇ, ਅਸੀਂ ਵੀ ਚਲੋ ਇਹਨਾਂ ਦੇ ਬਰਾਬਰ ਅੱਗੋਂ ਜਦੋਂ ਇਹ ਮਾਰਨ ਲੱਗੇ ਕੋਠੇ ਤੇ ਅਸੀਂ ਵੀ ਚੜ੍ਹ ਕੇ ਮਾਰਨ ਲੱਗੇ। ਚਲੋ ਉੱਥੇ SHO ਸਾਹਿਬ ਆਏ ਆ, ਉਹਨਾਂ ਨੇ ਦੋਵਾਂ ਧਿਰਾਂ ਨੂੰ ਵੱਖ ਕਰ ਦਿੱਤਾ। ਚਲੋ ਉੱਥੇ ਰਹੇ ਅੱਧਾ ਪੌਣਾ ਘੰਟਾ ਰਹੇ ਤੇ ਉਹਨਾਂ ਨੇ ਕਿਹਾ ਵੀ ਚਲੋ ਪੈ ਜਾਓ, ਆਪਦਾ ਟਿਕਟ ਟਕਾ ਜਾਓ, ਹੁਣ ਕੋਈ ਗੱਲਬਾਤ ਨਹੀਂ ਹੁੰਦੀ ਗੀ। ਉਦੋਂ ਬਾਅਦ ਚਲੋ ਅਸੀਂ ਆਪਦਾ ਸੌਂ ਗਏ ਆ, ਇਹ ਇੱਧਰਲੇ ਘਰੇ ਰਹਿ ਗਏ, ਅਸੀਂ ਆਪਦੇ ਅੰਦਰਲੇ ਘਰੇ ਗਏ ਚਲੇ, ਬਾਕੀ ਇਹਨਾਂ ਨੂੰ ਰਿਸ਼ਤੇਦਾਰ ਇੱਥੇ ਰਹਿ ਪਏ ਜਿਹੜੇ ਆਏ ਸੀਗੇ। ਉਦੋਂ ਬਾਅਦ ਇਹ 3 3:15 ਵਜੇ 50 ਤੋਂ 100 ਜਾਣਾ ਆਏ ਆ, ਠੀਕ ਹੈ ਜੀ। ਇਹਨਾਂ ਕੋਲੇ ਪਤਾ ਨਹੀਂ ਕਿੰਨਾ ਕੁ ਨਜਾਇਜ਼ ਅਸਲਾ ਵੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਜਿਹੜੇ ਹਿਸਾਬ ਨਾਲ ਜਿੰਨੇ ਫਾਇਰ ਕੀਤੇ ਆ, ਘੱਟੋ ਘੱਟ ਤਾਂ ਇਹਨਾਂ ਕੋਲੇ ਜੇ 50 ਜਾਣੇ ਸੀ ਤਾਂ 50 ਜਾਣਿਆਂ ਕੋਲੇ ਅਸਲਾ ਹੋਣਾ ਵਾ ਜਿੰਨੇ ਇਹਨਾਂ ਨੇ ਫਾਇਰ ਕੀਤੇ ਆ। ਇਹਨਾਂ ਨੇ ਫਾਇਰ ਸਾਰੇ ਗੇਟ ਭੰਨੇ ਆ, ਸਾਰੇ ਗੇਟਾਂ 'ਤੇ ਫਾਇਰ ਕੀਤੇ ਆ, ਗੱਡੀ ਆ, ਗੱਡੀ 'ਤੇ ਫਾਇਰ ਕੀਤਾ। ਫਿਰ ਇਹਨਾਂ ਦਾ ਤਾਂ ਵੀ ਨਹੀਂ ਮਨ ਭਰਿਆ, ਇਹ ਗੇਟ ਤੋੜ ਕੇ ਅੰਦਰ ਗਏ ਆ। ਅੰਦਰ ਬਾਕੀਆਂ ਨੇ ਲੌਕ ਕਰ ਲਏ ਸਾਰੇ ਆਪਦੇ ਦਰਵਾਜ਼ੇ, ਭੂਆ ਜੀ ਬਾਹਰ ਲੌਬੀ 'ਚ ਪਏ ਸੀਗੇ, ਜਦੋਂ ਉਹ ਉੱਠ ਕੇ ਜਾਣ ਲੱਗੇ ਇਹਨਾਂ ਨੇ ਉਹਨਾਂ ਦੇ ਪੇਟ 'ਚ ਫਾਇਰ ਕੀਤਾ ਸਿੱਧਾ, ਠੀਕ ਹੈ ਜੀ। ਫਿਰ ਲਲਕਰੇ ਕੋਠੇ 'ਤੇ ਚੜ੍ਹ ਕੇ ਲਲਕਰੇ ਮਾਰੋ ਵੀ ਆ ਜਾਓ, ਉਦੋਂ ਸੀਗੇ ਹੁਣ ਆਓ ਵੀ ਹੁਣ ਅਸੀਂ।
ਉਹ ਇੱਕ ਪਾਰਟੀ ਦੇ ਘਰੇ ਜਿਹੜੀ ਕੰਪਲੇਨੈਂਟ ਪਾਰਟੀ, ਉਹਨਾਂ ਦੇ ਬੱਚੇ ਦੀ ਮੈਰਿਜ ਸੀਗੀ ਤੇ ਇਹਨਾਂ ਦੀ ਪੁਰਾਣੀ ਲਾਗ ਡਾਟ ਚੱਲ ਰਹੀ ਕਾਫੀ ਸਾਲਾਂ ਤੋਂ, ਪਹਿਲਾਂ ਵੀ ਪਰਚੇ ਦਰਜ। ਠੀਕ ਹੈ, ਤੇ ਉਹ ਜਿਸ ਕਰਕੇ ਇਹਨਾਂ ਦੀ ਰਾਤ ਲੜਾਈ ਹੋਈ ਆਪਸ ਵਿੱਚ। ਤੇ ਅਸੀਂ ਮੌਕੇ ਤੇ ਜਾ ਕੇ ਜਿਹੜੇ ਕੋਈ ਦੋ ਤਿੰਨ ਸ਼ੱਕੀ ਜਿਹੜੇ ਬੰਦੇ ਦੋ ਤਿੰਨ ਸੀਗੇ, ਉਹਨਾਂ ਨੂੰ ਰਾਉਂਡ ਅਪ ਕਰ ਲਿਆ।
ਆਉਣ ਦਾ ਹੀ ਰੌਲਾ, ਇਹ ਚਿੱਟਾ ਵੇਚਦੇ ਸੀਗੇ ਅਤੇ ਅਸੀਂ ਰੋਕਦੇ ਸੀ। ਫਾਦਰ ਸਾਹਿਬ ਮੇਰੇ MC ਆ ਅਤੇ ਅਸੀਂ ਚਿੱਟੇ ਦੇ ਖਿਲਾਫ ਆਵਾਜ਼ ਚੱਕਦੇ ਸੀ। ਮੇਰੇ ਸਾਰੇ ਚਾਚੇ ਤਾਏ ਦੇ ਮੁੰਡੇ, ਅਸੀਂ ਇੱਥੇ ਲੰਘਣ ਵਾਲਿਆਂ ਨੂੰ ਦਿੱਕਤ ਪਰੇਸ਼ਾਨੀ ਸੀ। ਇੱਥੇ ਚਿੱਟੇ ਦੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਸੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ। ਇਹ ਸਾਡੀ ਪੁਰਾਣੀ ਰੰਜਿਸ਼ ਆ। ਫਿਰ ਇਹਨਾਂ ਨੇ ਹੁਣ ਮੇਰੀ ਮੈਰਿਜ ਸੀ, ਇਹਨਾਂ ਨੇ ਕਿਸੇ ਨੂੰ ਕਿਹਾ ਕਿ ਜਿੱਦਣ ਇਹਦੀ ਬਰਾਤ ਹੋਈ ਅਸੀਂ ਘੇਰਨੀ ਆ, ਅਤੇ ਉਸ ਦਿਨ ਵੀ ਚਲੋ ਅਸੀਂ ਕਰ ਕਰਾ ਕੇ ਜਿਵੇਂ ਮਰਜ਼ੀ ਪੰਚਾਇਤ ਦੇ ਰੂਹ ਅਤੇ ਅਸੀਂ ਚਲੋ ਵਧੀਆ ਗਏ ਆਏ ਉੱਥੋਂ, ਚਲੋ ਕੋਈ ਗੱਲਬਾਤ। ਕੱਲ੍ਹ ਰਿਸੈਪਸ਼ਨ ਪਾਰਟੀ ਸੀ, ਸਾਰੇ ਰਿਸ਼ਤੇਦਾਰ ਇੱਥੇ ਬੈਠੇ ਹੋਏ ਸੀ, ਕਈ ਘਰਾਂ ਨੂੰ ਜਾਂਦੇ ਪਏ ਸੀ। ਇੱਧਰੋਂ ਆਪਣੇ ਗੈਸਟ ਆਏ ਹੋਏ ਸੀ, ਉਹ ਜਾ ਰਹੇ ਅਤੇ ਉਹਨਾਂ ਦੀ ਗੱਡੀ 'ਤੇ ਪਹਿਲਾਂ ਇਹਨਾਂ ਨੇ ਮਾਰੀਆਂ ਇੱਟਾਂ, ਉਹ ਕੋਠੇ ਤੋਂ ਚੜ੍ਹ ਕੇ ਅਤੇ ਉਹਨਾਂ ਦੀ ਗੱਡੀ ਦੀ ਭੰਨ ਤੋੜ ਕੀਤੀ ਚੰਗੀ। ਉਸ ਤੋਂ ਬਾਅਦ police ਆਈ, police ਨੇ ਆ ਕੇ ਟਿਕਟ ਟਕਾ ਕਰਾ ਤਾ ਅਤੇ ਅਸੀਂ ਵੀ ਇੱਧਰ ਸੌਂ ਸੂ ਗਏ ਅਤੇ ਉਹ ਵੀ ਆਪਦੇ ਘਰੋਂ ਘਰੀ ਚਲੇ ਗਏ। ਫਿਰ 3 3:30 ਦੇ ਕਰੀਬ ਇਹ 100 150 ਮੁੰਡਾ ਇਕੱਠਾ ਹੋ ਕੇ ਆਇਆ। ਇੰਨੇ ਕੁ ਇਹਨਾਂ ਨੇ ਫਾਇਰ ਕੀਤੇ ਆ ਬੂਹਿਆਂ 'ਤੇ, ਗੰਡਾਸੇ ਕਾਪੇ ਜੋ ਵੀ ਮਾਰਿਆ। ਉੱਧਰ ਮੇਰੇ ਰੂਮ ਵਾਲਾ ਬੂਹਾ ਪਿੱਛੋਂ ਦੀ ਭੰਨਿਆ ਅਤੇ ਇੱਥੇ ਫਾਇਰ ਕੀਤੇ ਬਹੁਤ ਇਹਨਾਂ ਨੇ। ਮੇਰੇ ਭੂਆ ਜੀ ਦੇ ਉੱਥੇ ਪਏ ਹੋਏ ਸੀ ਉਹ ਲੋਬੀ 'ਚ, ਉਹਨਾਂ ਦੇ ਫਾਇਰ ਮਾਰਿਆ ਅੰਦਰ ਜਾ ਕੇ ਇਹਨਾਂ ਨੇ।
ਤੇ ਹੁਣ।